ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਇਹ ਵੀਡੀਓ ਦੇ ਰਾਹੀਂ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਪਾਵਰਫੁੱਲ ਸ਼ਬਦ ਜਾਪ ਦੀ ਸਾਂਝ ਪਾਉਣ ਜਾ ਰਹੇ ਹਾਂ, ਇੱਕ ਪਾਵਰਫੁੱਲ ਜੁਗਤੀ ਬਾਰੇ ਸਾਂਝ ਪਾਉਣ ਜਾ ਰਹੇ ਹਾਂ। ਇਸ ਕਰਕੇ ਆਪ ਵੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ, ਸਮਝਣਾ ਅਤੇ ਇਹ ਜੁਗਤੀ ਨੂੰ, ਇਹ ਸ਼ਬਦ ਜਾਪ ਨੂੰ ਆਪਣੇ ਜੀਵਨ ਦਾ ਨਿਯਮ ਬਣਾਉਣਾ ਅਤੇ ਹੋਰਾਂ ਨਾਲ ਵੀ ਇਹ ਜਾਣਕਾਰੀ ਨੂੰ ਜ਼ਰੂਰ ਸਾਂਝਾ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਸੰਗਤ ਜੀ, ਜੇਕਰ ਤੁਹਾਡੇ ਵੀਡੀਓ ਸ਼ੇਅਰ ਕਰਨ ਦੇ ਨਾਲ ਜਾਂ ਤੁਹਾਡੇ ਕਹਿਣ ਦੇ ਨਾਲ ਕੋਈ ਇੱਕ ਜੀਅ ਵੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਜਾਵੇ, ਇਸ ਸ਼ਬਦ ਜਾਪ ਦੇ ਨਾਲ, ਇਸ ਜੁਗਤੀ ਦੇ ਨਾਲ ਜੁੜ ਜਾਵੇ, ਤਾਂ ਉਹਦਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਨਾਲ ਤੁਹਾਡਾ ਵੀ ਭਲਾ ਹੋ ਜਾਣਾ ਹੈ, ਕਿਉਂਕਿ ਤੁਸੀਂ ਉਹਨੂੰ ਇੱਕ ਸਹੀ ਰਾਹ ਦਿਖਾਇਆ। ਸੋ ਇਸ ਕਰਕੇ ਆਪ ਵੀ ਪਹਿਲਾਂ ਪੂਰੀ ਗੱਲ ਨੂੰ ਧਿਆਨ ਦੇ ਨਾਲ ਸੁਣਿਓ, ਸਮਝਿਓ ਤੇ ਫਿਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸੰਗਤ ਜੀ, ਕਈ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਹੇ ਆ, ਤੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਆਉਂਦੀਆਂ ਨੇ ਤਾਂ ਕਈ ਵਾਰ ਸਾਡਾ ਮਨ ਇੱਧਰ ਉੱਧਰ ਭਟਕ ਜਾਂਦਾ ਹੈ, ਸਾਡਾ ਮਨ ਡਾਵਾਂਡੋਲ ਹੋ ਜਾਂਦਾ ਹੈ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਆਪਣੇ ਮਨ ਨੂੰ ਡੋਲਣ ਨਾ ਦਿਓ, ਆਪਣੇ ਮਨ ਨੂੰ ਗੁਰੂ ਚਰਨਾਂ ਤੋਂ ਦੂਰ ਨਾ ਹੋਣ ਦਿਓ, ਕਿਉਂਕਿ ਜਿੰਨਾ ਹੀ ਸਾਡਾ ਵਿਸ਼ਵਾਸ, ਭਰੋਸਾ ਆਪਣੇ ਗੁਰੂ ਤੇ ਪੂਰਾ ਹੋਵੇਗਾ, ਓਨੀ ਛੇਤੀ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਸ਼ਬਦ ਜਾਪ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੇਕਰ ਪੂਰੇ ਭਰੋਸੇ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਇਸ ਸ਼ਬਦ ਦਾ ਜਾਪ ਕਰ ਲਿਆ ਜਾਵੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ, ਬਰਕਤਾਂ ਉਸ ਮਨੁੱਖ ਦੀ ਝੋਲੀ ਦੇ ਵਿੱਚ ਪੈਣ ਲੱਗਿਆਂ ਦੇਰ ਨਹੀਂ ਲੱਗਦੀ। ਸੰਗਤ ਜੀ, ਜਦੋਂ ਕੋਈ ਵੀ ਦੁਖੀ ਮਨੁੱਖ ਕਿਸੇ ਨਾਮ ਜਪਣ ਵਾਲੇ ਦੇ ਕੋਲ ਜਾਂਦਾ ਹੈ, ਕਿਸੇ ਗੁਰਮੁਖ ਪਿਆਰੇ ਕੋਲ ਜਾਂਦਾ, ਸੰਤ ਮਹਾਂਪੁਰਖਾਂ ਪਾਸ ਜਾਂਦਾ, ਤਾਂ ਅੱਗੋਂ ਮਹਾਂਪੁਰਖ ਜੀ ਇਸੇ ਸ਼ਬਦ ਜਾਪ ਬਾਰੇ ਦੱਸਦੇ ਆ ਕਿ ਭਾਈ ਇਹ ਸ਼ਬਦ ਜਾਪ ਕਰੋ, ਇਸ ਤਰੀਕੇ ਦੇ ਨਾਲ ਕਰੋ।
ਹਮੇਸ਼ਾ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਨੂੰ ਕਹਿੰਦੇ ਆ, ਕਿਉਂਕਿ ਅੰਮ੍ਰਿਤ ਵੇਲਾ ਬਹੁਤ ਹੀ ਪਵਿੱਤਰ, ਬਹੁਤ ਪਾਵਰਫੁਲ ਵੇਲਾ ਮੰਨਿਆ ਗਿਆ ਏ, ਕਿਉਂਕਿ ਇਸ ਵੇਲੇ ਦੇ ਵਿੱਚ ਉਹ ਉੱਠਦੇ ਨੇ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਉਠਾਉਂਦੇ ਆ। ਸੰਗਤ ਜੀ, ਸਵੇਰੇ ਪੰਜ ਵਜੇ ਤੋਂ ਬਾਅਦ, ਛੇ ਵਜੇ ਤੋਂ ਬਾਅਦ ਤਾਂ ਆਮ ਹੀ ਦੁਨੀਆ ਉੱਠਣੀ ਸ਼ੁਰੂ ਹੋ ਜਾਂਦੀ ਆ। ਆਪਣੇ ਕੰਮਾਂ ਧੰਦਿਆਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਉੱਠਣਾ ਪੈਂਦਾ ਏ। ਪਰ ਮਹਾਂਪੁਰਖ ਜੀ ਕਹਿੰਦੇ ਜਿਹੜੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉੱਠਦੇ ਆ, ਉਹ ਉੱਠਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਵਿੱਚ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਪਿਆਰ ਵਿੱਚ। ਤੇ ਫਿਰ ਜਦੋਂ ਉਹ ਇਸ ਤਰ੍ਹਾਂ ਪਿਆਰ ਵਿੱਚ ਉੱਠਦੇ ਆ, ਉੱਠ ਕੇ ਭਜਨ ਬੰਦਗੀ ਕਰਦੇ ਆ, ਤਾਂ ਉਹਨਾਂ ਦੇ ਉੱਤੇ ਪਰਮ ਪਿਤਾ ਪਰਮਾਤਮਾ ਜੀ ਨਿਰੰਕਾਰ ਗੁਰੂ ਨਾਨਕ ਪਾਤਸ਼ਾਹ ਜੀ, ਭਾਵ ਖੁਦ ਨਿਰੰਕਾਰ ਉਹਨਾਂ ਦੇ ਉੱਤੇ ਮਿਹਰਬਾਨ ਹੁੰਦਾ ਹੈ। ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਹੈ ਕਿ ਇਹ ਬੰਦਾ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰ ਰਿਹਾ ਹੈ, ਗੁਰੂ ਗੁਰੂ ਕਰ ਰਿਹਾ ਹੈ। ਸੋ ਸਾਨੂੰ ਹਰ ਵੇਲੇ ਇਹ ਸਮਝਾਇਆ ਜਾਂਦਾ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਕਿਉਂਕਿ ਅੰਮ੍ਰਿਤ ਵੇਲੇ ਦਾ ਜਪਿਆ ਹੋਇਆ, ਅੰਮ੍ਰਿਤ ਵੇਲੇ ਦੀ ਕੀਤੀ ਹੋਈ ਅਰਦਾਸ ਬੇਨਤੀ ਬਹੁਤ ਛੇਤੀ ਪ੍ਰਵਾਨ ਹੁੰਦੀ ਆ। ਸਾਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦੇ ਲਈ ਕਿਹਾ ਜਾਂਦਾ ਹੈ, ਪਰ ਆਹ ਜਿਹੜੇ ਦਿਹਾੜੇ ਚੱਲ ਰਹੇ ਆ, ਜਿਵੇਂ ਕਿ ਪੰਜ ਨਵੰਬਰ ਨੂੰ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਏ। ਬਹੁਤ ਵੱਡਾ ਦਿਹਾੜਾ ਆ ਰਿਹਾ ਏ। ਹਰੇਕ ਸਿੱਖ ਦੇ ਲਈ ਇਹ ਦਿਨ ਬਹੁਤ ਖਾਸ ਆ, ਇਹ ਦਿਨ ਬਹੁਤ ਵੱਡਾ ਏ। ਸਿੱਖ ਦੀ ਜ਼ਿੰਦਗੀ ਦੇ ਵਿੱਚ ਇਹਦੇ ਤੋਂ ਵੱਡਾ ਦਿਨ ਹੋਰ ਕੋਈ ਹੋ ਹੀ ਨਹੀਂ ਸਕਦਾ। ਇਸ ਕਰਕੇ ਇਹ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੀਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਦੇ ਵਿੱਚ ਬੈਠ ਕੇ ਭਜਨ ਬੰਦਗੀ ਕਰੀਏ, ਤਾਂ ਅੱਗੋਂ ਗੁਰੂ ਨਾਨਕ ਪਾਤਸ਼ਾਹ ਜੀ ਵੀ ਫਿਰ ਬਹੁਤ ਨਿਹਾਲ ਹੁੰਦੇ ਆ। ਅੰਮ੍ਰਿਤ ਵੇਲੇ ਤਾਂ ਆਪਾਂ ਹਰ ਰੋਜ਼ ਉੱਠਣਾ ਏ, ਪਰ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਜਿੰਨਾ ਜ਼ਿਆਦਾ ਸਮਾਂ ਭਜਨ ਬੰਦਗੀ ਕੀਤੀ ਜਾਵੇ, ਓਨਾ ਹੀ ਜ਼ਿਆਦਾ ਫਲ ਮਿਲੇਗਾ। ਜੇਕਰ ਤੁਸੀਂ ਸਵੇਰੇ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਜਾਂ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਭਜਨ ਬੰਦਗੀ ਕਰਦੇ ਹੋ ਜਾਂ ਚਾਰ ਤੋਂ ਛੇ ਕਰਦੇ ਹੋ, ਤਾਂ ਇਹਨਾਂ ਦਿਹਾੜਿਆਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਸਮਾਂ ਵਧਾਓ। ਕਈ ਭੈਣ ਭਰਾ ਕਹਿੰਦੇ ਸੀ ਸਾਨੂੰ ਆਪਣੇ ਆਪ ਹੀ ਰਾਤ ਦੋ ਵਜੇ ਤੋਂ ਬਾਅਦ ਜਾਗ ਆ ਜਾਂਦੀ ਆ, ਤਾਂ ਉਹ ਤਾਂ ਬਹੁਤ ਕਰਮਾਂ ਭਾਗਾਂ ਵਾਲੇ ਆ, ਕਿਉਂਕਿ ਇਸ ਤਰ੍ਹਾਂ ਦਾ ਉੱਠਣਾ ਕਿਸੇ ਕਿਸੇ ਨੂੰ ਨਸੀਬ ਹੁੰਦਾ ਏ। ਮਹਾਂਪੁਰਖ ਜੀ ਕਹਿੰਦੇ ਰਾਤ ਦੋ ਵਜੇ ਤੋਂ ਬਾਅਦ ਅਚਾਨਕ ਜਾਗ ਆ ਜਾਣੀ, ਇਹ ਕੋਈ ਆਮ ਗੱਲ ਨਹੀਂ ਆ, ਇਹ ਬਹੁਤ ਖਾਸ ਗੱਲ ਆ। ਇਹ ਕਿਸੇ ਖਾਸ ਮਕਸਦ ਦੇ ਲਈ ਪਰਮ ਪਿਤਾ ਪਰਮਾਤਮਾ ਜੀ ਆਪ ਜੀ ਨੂੰ ਉਠਾਉਂਦੇ ਆ। ਕੋਈ ਚਾਹੁੰਦਾ ਏ ਕਿ ਤੁਸੀਂ ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ ਤੇ ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਮਾੜੇ ਕਰਮਾਂ ਦੇ ਵਰਕੇ ਪਾੜ ਦੇਣ। ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨਾ ਸਮਝੋ ਆਪਣੇ ਕਰਮ ਮਾਂਜਣਾ, ਆਪਣੇ ਕਰਮ ਨਿਰਮਲ ਕਰਨਾ, ਆਪਣੇ ਖਾਤੇ ਦੇ ਵਿੱਚ ਪੁੰਨ ਬਣਾਉਣਾ।
ਤਾਂ ਇਹ ਪੁੰਨ ਆਪਾਂ ਹਰ ਰੋਜ਼ ਬਣਾਉਣੇ ਆ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ। ਪਰ ਜਦੋਂ ਸਾਡੇ ਜੀਵਨ ਦੇ ਵਿੱਚ ਇਹ ਵੱਡੇ ਦਿਹਾੜੇ ਆਉਂਦੇ ਆ, gurpurab ਆਉਂਦੇ ਆ, ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ, ਗੁਰੂ ਸਾਹਿਬਾਨਾਂ ਦੇ ਜੋਤੀ ਜੋਤ ਦਿਵਸ, ਗੁਰਤਾ ਗੱਦੀ ਦਿਵਸ ਜਾਂ ਸ਼ਹੀਦਾਂ ਸਿੰਘਾਂ ਦੇ ਨਾਲ ਸੰਬੰਧਿਤ ਦਿਨ, ਤਾਂ ਉਦੋਂ ਜਿੰਨਾ ਹੋ ਸਕੇ ਜ਼ਿਆਦਾ ਭਜਨ ਬੰਦਗੀ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਰਾਤ ਦੋ ਵਜੇ ਤੋਂ ਬਾਅਦ ਜੇਕਰ ਆਪਣੇ ਆਪ ਜਾਗ ਆ ਜਾਂਦੀ ਆ ਤਾਂ ਬਹੁਤ ਵਧੀਆ ਗੱਲ ਆ। ਫਿਰ ਵੇਲਾ ਵਕਤ ਨਾ ਵਿਚਾਰੋ, ਉੱਠ ਕੇ ਭਜਨ ਬੰਦਗੀ ਕਰਨ ਬੈਠ ਜਾਓ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਇੱਕ ਘੰਟਾ ਸਵਾ ਘੰਟਾ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰੋ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਮੂਲ ਮੰਤਰ ਜੀ ਦਾ ਜਾਪ ਮੁੱਢ ਆ, ਮੂਲ ਮੰਤਰ ਜੀ ਦਾ ਜਾਪ ਬਖਸ਼ਿਸ਼ਾਂ ਦਾ ਖਜ਼ਾਨਾ ਹੈ। ਇਹ ਬਖਸ਼ਿਸ਼ਾਂ ਰਹਿਮਤਾਂ ਮਿਹਰਾਂ ਪ੍ਰਾਪਤ ਕਰਨ ਦਾ ਵੇਲਾ ਹੈ। ਪੰਜ ਨਵੰਬਰ ਤੱਕ ਤਿੰਨ ਵਜੇ ਤੋਂ ਪਹਿਲਾਂ ਜਾਗ ਆਉਂਦੀ ਹੈ ਤਾਂ ਵੇਲਾ ਵਕਤ ਨਹੀਂ ਵਿਚਾਰਨਾ, ਬਸ ਉੱਠ ਕੇ ਬੈਠ ਕੇ ਮੂਲ ਮੰਤਰ ਜਾਪ ਕਰਨਾ ਸ਼ੁਰੂ ਕਰ ਦਿਓ। ਜਿੰਨਾ ਹੋ ਸਕੇ ਜਪੋ, ਅਲਾਰਮ ਲਗਾ ਕੇ ਸੌਵੋ, ਅਲਾਰਮ ਦੀ ਸਹਾਇਤਾ ਦੇ ਨਾਲ ਉੱਠੋ ਜਾਂ ਕਿਸੇ ਨੂੰ ਕਹਿ ਕੇ ਉੱਠੋ। ਹਰ ਰੋਜ਼ ਰਾਤ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੀ ਲਾ ਕੇ ਸੌਵੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਮੇਰੇ ਤੇ ਵੀ ਤਰਸ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਸੰਗਤ ਜੀ, ਵੱਡੇ ਦਿਹਾੜਿਆਂ ਦੇ ਵਿੱਚ ਅਰਜ਼ੀਆਂ ਲਾਓ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਪ੍ਰਵਾਨ ਕਰਨਗੇ। ਇਹ ਵੱਡੇ ਦਿਹਾੜਿਆਂ ਦੇ ਵਿੱਚ ਦੁਨਿਆਵੀ ਮੰਗ ਨਹੀਂ ਮੰਗਣੀ ਚਾਹੀਦੀ। ਗੁਰੂ ਕੋਲੋਂ ਗੁਰੂ ਦਾ ਨਾਮ ਮੰਗੋ, ਭਜਨ ਬੰਦਗੀ ਮੰਗੋ, ਸੇਵਾ ਸਿਮਰਨ ਮੰਗੋ, ਕਿਉਂਕਿ ਇਹ ਦਾਤਾਂ ਮਿਲ ਗਈਆਂ ਤਾਂ ਸਭ ਕੁਝ ਮਿਲ ਗਿਆ ਸਮਝੋ। ਫਿਰ ਦੁਨਿਆਵੀ ਸੁੱਖ ਮਗਰ ਮਗਰ ਤੁਰੇ ਫਿਰਦੇ ਆ। ਸੇਵਾ ਸਿਮਰਨ ਦੀ ਦਾਤ ਮਿਲ ਜਾਵੇ ਤਾਂ ਦੁਨਿਆਵੀ ਛੱਡੋ, ਦਰਗਾਹੀ ਸੁੱਖ ਵੀ ਮਗਰ ਮਗਰ ਤੁਰੇ ਫਿਰਦੇ ਆ। ਸੋ ਆਓ ਆਪਾਂ ਵੀ ਆਪਣੇ ਕਰਮ ਸਵਾਰੀਏ। ਇਹ ਵੱਡਾ ਦਿਹਾੜਾ ਆਇਆ ਏ, ਇਹ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਕੋਸ਼ਿਸ਼ ਕਰੀਏ ਕਿ ਦਿਨ ਭਰ ਦੇ ਵਿੱਚ ਵੀ ਸਾਡਾ ਇੱਕ ਪਲ ਇੱਕ ਛਿਣ ਵੀ ਬਿਰਥਾ ਨਾ ਜਾਵੇ। ਵਾਹਿਗੁਰੂ ਜੀ ਦਾ ਨਾਮ ਜਪੋ, ਵਾਹਿਗੁਰੂ ਜੀ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ। ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ ਮੂਲ ਮੰਤਰ ਜੀ ਦਾ ਜਾਪ ਕਰਦੇ ਰਹੋ। ਪਰ ਅੰਮ੍ਰਿਤ ਵੇਲੇ ਦੀ ਹਾਜ਼ਰੀ ਜ਼ਰੂਰ ਲੱਗਣੀ ਚਾਹੀਦੀ ਆ, ਅੰਮ੍ਰਿਤ ਵੇਲੇ ਜ਼ਰੂਰ ਉੱਠੋ। ਇਹ ਚਾਰ ਪੰਜ ਦਿਨ ਤੁਸੀਂ ਔਖੇ ਸੌਖੇ ਅੰਮ੍ਰਿਤ ਵੇਲੇ ਉੱਠ ਗਏ, ਸਮਝੋ ਜ਼ਿੰਦਗੀ ਭਰ ਦਾ ਅੰਮ੍ਰਿਤ ਵੇਲਾ ਮਿਲ ਗਿਆ। ਕਿਉਂਕਿ ਜੇ ਸੱਚੇ ਮਨ ਦੇ ਨਾਲ ਅੰਮ੍ਰਿਤ ਵੇਲੇ ਉੱਠੋਗੇ, ਉੱਠ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਨਿੱਤ ਦਾ ਅੰਮ੍ਰਿਤ ਵੇਲਾ, ਨਿੱਤ ਦਾ ਨੇਮ ਮੰਗੋਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਕਿਰਪਾ ਕਰਨ ਲੱਗਿਆਂ ਦੇਰ ਨਹੀਂ ਲਾਉਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਫਿਰ ਆਪ ਜੀ ਨੂੰ ਆਪਣੇ ਸੋਹਣੇ ਚਰਨਾਂ ਦੇ ਨਾਲ ਐ ਗੰਢ ਲੈਣਾ ਏ, ਕਦੇ ਦੂਰ ਨਹੀਂ ਹੋਣ ਦੇਣਾ। ਸੋ ਇਹ ਪੰਜ ਦਿਨ ਬਚੇ ਆ ਆਪਾਂ ਨੂੰ, ਲਗਭਗ ਇੱਕ ਮਹੀਨਾ ਹੋ ਗਿਆ ਏ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦਿਆਂ ਨੂੰ।
ਹੁਣ ਇਹ ਪੰਜ ਦਿਨ ਬਚੇ ਆ, ਕੱਲ੍ਹ ਨੂੰ ਇੱਕ ਨਵੰਬਰ ਤੋਂ ਸ਼ੁਰੂਆਤ ਕਰ ਲਓ। ਕੱਲ੍ਹ ਨੂੰ, ਅੱਜ ਰਾਤ ਨੂੰ ਅਲਾਰਮ ਲਗਾ ਕੇ ਸੌਵੋ, ਕਿਸੇ ਨੂੰ ਕਹਿ ਕੇ ਸੌਵੋ ਕਿ ਮੈਨੂੰ ਉਠਾ ਦੇਣਾ। ਸਭ ਤੋਂ ਵੱਡੀ ਗੱਲ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜੀ ਲਾ ਕੇ ਸੌਣਾ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਂ ਆਪ ਜੀ ਦੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ, ਮੈਂ ਆਪ ਜੀ ਦੀ ਗੋਦ ਵਿੱਚ ਬੈਠ ਕੇ ਆਪ ਜੀ ਦੀ ਭਜਨ ਬੰਦਗੀ ਕਰਨਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ, ਮੈਨੂੰ ਤੁਸੀਂ ਅੰਮ੍ਰਿਤ ਵੇਲੇ ਉਠਾ ਦੇਣਾ। ਜਦੋਂ ਇਸ ਤਰ੍ਹਾਂ ਮਿੰਨਤਾਂ ਤਰਲੇ ਕਰੋਗੇ, ਰੋਜ਼ ਰਾਤ ਨੂੰ ਅਰਜੀ ਲਾ ਕੇ ਸੌਵੋਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਦਿਆਲੂ ਨੇ, ਉਹ ਆਪਣੇ ਆਪ ਉਠਾ ਦੇਣਗੇ। ਤੁਸੀਂ ਤਿੰਨ ਵਜੇ ਦਾ ਕਹਿ ਕੇ ਸੌਵੋਗੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜ ਦਸ ਮਿੰਟ ਪਹਿਲਾਂ ਉਠਾ ਦੇਣਾ ਹੈ। ਅਲਾਰਮ ਲਗਾ ਕੇ ਸੌਵੋਗੇ, ਨਾਲ ਅਰਜੀ ਲਾ ਕੇ ਸੌਵੋਗੇ, ਤਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਲਾਰਮ ਦੀ ਘੰਟੀ ਵੱਜਣ ਤੋਂ ਪਹਿਲਾਂ ਤੁਹਾਨੂੰ ਉਠਾ ਦੇਣਾ ਹੈ। ਬਸ ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ, ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਪ੍ਰਤੀ ਚਾਅ ਬਣਨ ਦੀ ਦੇਰ ਆ, ਮਹਾਰਾਜ ਸੱਚੇ ਪਾਤਸ਼ਾਹ ਤਾਂ ਝੱਟ ਕਿਰਪਾ ਕਰ ਦਿੰਦੇ ਨੇ। ਸੋ ਆਓ ਇਹ ਵੱਡੇ ਦਿਹਾੜਿਆਂ ਦੇ ਵਿੱਚ ਵੱਡੀ ਮੰਗ ਗੁਰੂ ਕੋਲੋਂ ਮੰਗੀਏ, ਇਹ ਵੱਡੀ ਦਾਤ ਗੁਰੂ ਕੋਲੋਂ ਪ੍ਰਾਪਤ ਕਰੀਏ। ਆ ਚਾਰ ਪੰਜ ਦਿਨ ਔਖੇ ਸੌਖੇ ਹੋ ਕੇ ਅੰਮ੍ਰਿਤ ਵੇਲੇ ਉੱਠੋ ਅਤੇ ਨਿੱਤ ਦਾ ਅੰਮ੍ਰਿਤ ਵੇਲਾ, ਨਿੱਤ ਦਾ ਨੇਮ ਮੰਗੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਜਾਂਦੀ ਆ, ਉਹ ਤਾਂ ਮੰਗਣ ਵਾਲਿਆਂ ਤੋਂ ਵੰਡਣ ਵਾਲੇ ਬਣ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਘਰ ਦੇ ਖੁਸ਼ੀਆਂ ਦੇ, ਬਰਕਤਾਂ ਦੇ ਖਜ਼ਾਨਿਆਂ ਦੀ ਚਾਬੀ ਹੀ ਉਸ ਜੀ ਨੂੰ ਦੇ ਦਿੰਦੇ ਆ, ਉਹਦੇ ਹੱਥਾਂ ਦੇ ਵਿੱਚ ਬਰਕਤ ਪਾ ਦਿੰਦੇ ਆ, ਉਹਦੇ ਹਰ ਕੰਮ ਦੇ ਵਿੱਚ ਬਰਕਤ ਪਾ ਦਿੰਦੇ ਆ। ਸੋ ਆਓ ਇਹ ਮੌਕੇ ਦਾ ਫਾਇਦਾ ਚੁੱਕੀਏ, ਰੋਜ਼ ਅੰਮ੍ਰਿਤ ਵੇਲੇ ਉੱਠੀਏ, ਖਾਸ ਕਰਕੇ ਆ ਪੰਜ ਦਿਨ ਔਖੇ ਸੌਖੇ ਜਿਵੇਂ ਤਿਵੇਂ ਕਰਕੇ। ਤਿੰਨ ਤੋਂ ਛੇ ਦਾ ਵੇਲਾ ਤਾਂ ਸੰਭਾਲਣਾ ਹੀ ਸੰਭਾਲਣਾ। ਜੇ ਤਿੰਨ ਵਜੇ ਤੋਂ ਪਹਿਲਾਂ ਜਾਗ ਆਉਂਦੀ ਆ ਤਾਂ ਵੀ ਉੱਠ ਕੇ ਨਾਮ ਜਪੋ, ਬਾਕੀ ਪੂਰਾ ਦਿਨ ਪਿਆ ਹੁੰਦਾ ਏ ਸੌਣ ਦੇ ਲਈ। ਦਿਨ ਭਰ ਦੇ ਵਿੱਚ ਆਰਾਮ ਕਰ ਲੈਣਾ ਜੇਕਰ ਤੁਹਾਨੂੰ ਨੀਂਦ ਜ਼ੋਰ ਪਾਉਂਦੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ।